ਦੋਸਤੋ, ਅੱਜ ਇੱਕ ਵਾਰ ਮੈਂ ਗੈਰ ਪੰਜਾਬੀਆਂ ਦੇ ਪੰਜਾਬ ਵਿੱਚ ਆਉਣ ਤੇ ਆਪਣੀ ਪੋਜੀਸ਼ਨ ਅੱਛੀ ਤਰ੍ਹਾਂ ਕਲੈਰੀਫਾਈ ਵੀ ਕਰਨਾ ਚਾਹੁੰਦਾ ਔਰ ਆਪਣੇ statement ਤੇ ਕਾਇਮ ਵੀ ਰਹਿਣਾ ਚਾਹੁੰਦਾ। ਤੁਸੀਂ ਸਭ ਨੇ ਸੁਣਿਆ ਹੋਣਾ ਕਿ ਗੱਲ ਪਹੁੰਚਦੀ ਪਹੁੰਚਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਚਲੀ ਗਈ। ਉਹਨਾਂ ਨੇ ਬਹੁਤ ਬੇਤੁਕਾ ਬਿਆਨ ਦਿੱਤਾ। bihar ਵਿੱਚ ਰੈਲੀ ਕਰਕੇ ਐ ਪੇਸ਼ ਕੀਤਾ ਬਿਹਾਰੀਆਂ ਨੂੰ ਕਿ ਜਿਵੇਂ ਕਿ ਅਸੀਂ ਉਹਨਾਂ ਨੂੰ ਬਾਇਕਾਟ ਕਰ ਰਹੇ ਹਾਂ ਜਾਂ ਕਾਂਗਰਸ ਪਾਰਟੀ ਉਹਨਾਂ ਦੇ ਪ੍ਰਤੀ ਕੋਈ ਨਫ਼ਰਤ ਦੀ ਭਾਵਨਾ ਨਾਲ ਕੰਮ ਕਰੀ। ਇਹ ਕੋਈ ਗੱਲ ਨਹੀਂ ਹੈ। ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਸੁਣੋ।
कांग्रेस के शाही परिवार के ये खासम खास है। पंजाब के कांग्रेस के नेता कहते हैं कि bihar के लोगों को पंजाब में बहिष्कार करना चाहिए। ये कांग्रेस वाले नेता बोल रहे हैं और आरजेडी वाले इनके साथ यहां आपसे वोट मांग रहे हैं। वो कहते हैं कि bihar के लोगों को ना पंजाब में घर खरीदने देना चाहिए, ना ही पंजाब में बिहारियों को कोई अधिकार देना चाहिए।
ਹੁਣ ਮੇਰੀ ਤਰਕ ਸੁਣੋ। ਇੱਕ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਇਹ ਕਿਹਾ ਕਿ ਉਨਕਾ ਬਹਿਸ਼ਕਾਰ ਕਰ ਰਹੇ ਹੈ, ਮਤਲਬ ਬਾਇਕਾਟ। ਅਸੀਂ ਪੰਜਾਬ 'ਚ ਕਦੀ ਵੀ ਕਿਸੇ ਗੈਰ ਪੰਜਾਬੀ ਦਾ ਕੋਈ ਬਾਇਕਾਟ ਨਹੀਂ ਕੀਤਾ। ਸਾਡੇ ਵੱਲੋਂ ਜੀ ਸਦਕੇ ਪੰਜਾਬ ਦੇ ਵਿੱਚ ਆਉਣ, ਉਹ ਕੰਮ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰ ਪਾਲਣ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਔਰ ਅੱਜ ਦੇ ਨਹੀਂ ਆ ਰਹੇ, ਕਈ ਦਹਾਕਿਆਂ ਤੋਂ ਆ ਰਹੇ ਨੇ। ਦੂਸਰੀ ਗੱਲ ਕਿ ਮੈਂ ਕਦੀ ਕਿਸੇ, ਨਾ ਮੈਂ bihar ਦਾ ਨਾਮ ਲਿਆ, ਨਾ ਮੈਂ ਯੂਪੀ ਦਾ ਨਾਮ ਲਿਆ, ਮੈਂ ਹਮੇਸ਼ਾ ਸ਼ਬਦ ਵਰਤਿਆ ਗੈਰ ਪੰਜਾਬੀ। ਹੁਣ ਆ ਜਾਓ, ਤਰਕ ਕੀ ਹੈ? ਤਰਕ ਇਹ ਆ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਹਾ ਕਿ ਮੈਂ ਪਿਛਲੇ 2 ਸਾਲਾਂ ਵਿੱਚ 40,000 ਨੌਕਰੀ ਦਿੱਤੀ ਸਰਕਾਰੀ। ਜਦੋਂ ਅਸੀਂ ਸਾਰਾ ਡਾਟਾ ਕਢਾਉਂਦੇ ਹਾਂ ਤਾਂ ਉਹ ਨੌਕਰੀਆਂ ਜ਼ਿਆਦਾ ਚਲੇ ਗਈਆਂ ਨੇ ਰਾਜਸਥਾਨ, ਹਰਿਆਣਾ ਔਰ ਦਿੱਲੀ ਨੂੰ। ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ। ਮੈਂ 300 ਪਿੰਡਾਂ ਵਿੱਚ ਜਾ ਕੇ ਬਕਾਇਦਾ ਹਰ ਪਿੰਡ 'ਚ ਸੱਥ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ, ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੌਕਰੀਆਂ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ? ਤਾਂ ਐ ਹੱਥ ਮਾਰਦੀਆਂ ਔਰਤਾਂ ਔਰ ਬੰਦੇ, ਕੋਈ ਨੌਕਰੀ ਨਹੀਂ ਮਿਲੀ। ਔਰ ਇਸ ਕਰਕੇ ਨਹੀਂ ਮਿਲ ਰਹੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲਾਅ ਹੀ ਨਹੀਂ ਹੈ। ਆਪਣੇ ਲਾਗੇ ਗਵਾਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼, ਉਹਦਾ ਤੁਸੀਂ ਲਾਅ ਕੱਢ ਲਓ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਉੱਥੋਂ ਦੇ ਚੀਫ ਮਿਨਿਸਟਰ ਡਾਕਟਰ YS Parmar ਨੇ ਇਹ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਹਾਂ, ਆਹ ਸ਼ਰਤਾਂ ਪੂਰੀਆਂ ਕਰੋ, ਸਾਰੀਆਂ ਕੰਡੀਸ਼ਨਸ, ਤੇ ਫਿਰ ਤੁਸੀਂ ਸਾਡੇ ਵੋਟਰ ਵੀ ਬਣ ਸਕਦੇ ਹੋ, ਨੌਕਰੀ ਵੀ ਲੈ ਸਕਦੇ ਹੋ। ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ 'ਚ। ਇਸ ਨੂੰ ਕਈ ਅਖਬਾਰਾਂ ਨੇ, ਸਿਲੈਕਟਿਵਲੀ ਮੀਡੀਆ ਨੇ, ਖਹਿਰਾ ਨੇ ਯੂਪੀ bihar को बोला कि ये कब्जा कर रहे हैं। ਮੈਂ ਕਦੀ ਨਹੀਂ ਕਿਹਾ। ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ, ਸਾਡੀ ਭਾਸ਼ਾ, ਪੰਜਾਬੀਅਤ, ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ, ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ, ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ। ਇਸ ਕਰਕੇ ਇੱਕ ਤਾਂ ਮੇਰੀ ਇਹ ਤਰਕ। ਹਾਂ, ਦੂਸਰਾ, ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰੀਆਂ ਨੂੰ ਭੜਕਾ ਰਹੇ ਨੇ, ਪਰ ਇਹ ਨਹੀਂ ਦੱਸਦੇ ਕਿ ਉਹਨਾਂ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹੀ ਕਾਨੂੰਨ ਆ ਕਿ ਕੋਈ ਵੀ ਗੈਰ ਗੁਜਰਾਤੀ ਉੱਥੇ ਨੌਕਰੀ ਨਹੀਂ ਕਰ ਸਕਦਾ, ਕੋਈ ਵੀ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ, ਕੋਈ ਵੀ ਗੈਰ ਗੁਜਰਾਤੀ ਉੱਥੇ ਵੋਟਰ ਨਹੀਂ ਬਣ ਸਕਦਾ। ਔਰ ਹੁਣ ਰੀਸੈਂਟਲੀ ਬੀਜੇਪੀ ਦਾ ਹੀ ਰਾਜ ਹੈ ਉੱਤਰਾਖੰਡ ਦੇ ਵਿੱਚ, ਉਹਨਾਂ ਨੇ ਉੱਤਰਾਖੰਡ 'ਚ ਵੀ ਇਹ ਲਾਅ ਪਾਸ ਕਰਤਾ ਕਿ ਕੋਈ ਵੀ ਗੈਰ ਉੱਤਰਾਖੰਡੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ। ਔਰ ਦੂਸਰੀ ਗੱਲ, ਇਹੀ ਗੱਲ ਅਸੀਂ ਕਹਿ ਰਹੇ ਹਾਂ ਕਿ ਜੀ ਸਦਕੇ ਆਓ ਪੰਜਾਬ 'ਚ, ਅਗਰ ਤੁਸੀਂ ਵਸਣਾ ਚਾਹੁੰਦੇ ਹੋ, ਆ ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ। ਜੋ ਇਹ ਬਿੱਲ ਜਿਹੜਾ ਕਿ ਮੈਂ ਪੇਸ਼ ਕੀਤਾ ਹੋਇਆ ਕੁਲਤਾਰ ਸੰਧਵਾਂ ਦੀ ਕਚਹਿਰੀ ਵਿੱਚ 2023 ਜਨਵਰੀ ਦਾ, ਉਹਨਾਂ ਦੇ ਟੇਬਲ ਤੇ ਪਿਆ, ਨਾ ਉਹਨੂੰ ਰਿਜੈਕਟ ਕੀਤਾ, ਨਾ ਉਹਨੂੰ ਪਾਸ ਕੀਤਾ। ਪਾਸ ਇਸ ਲਈ ਨਹੀਂ ਕਰਦੇ ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਪਾਸ ਨਹੀਂ ਕਰਨ ਦਿੰਦੇ, ਸੰਦੀਪ ਪਾਠਕ, ਤੇ ਰਿਜੈਕਟ ਇਸ ਲਈ ਨਹੀਂ ਕਰਦੇ ਕਿ ਪੰਜਾਬ ਦੇ ਲੋਕੀ ਕਹਿਣਗੇ ਕਿ ਤੁਸੀਂ ਇੱਕ ਪੰਜਾਬ ਪੱਖੀ ਕਾਨੂੰਨ ਕਿਉਂ ਨਹੀਂ ਪਾਸ ਕੀਤਾ। ਦੂਸਰਾ, ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ bihar ਵਿੱਚ ਜਾ ਕੇ ਤਾਂ ਬਿਹਾਰੀਆਂ ਨੂੰ ਨਫ਼ਰਤ ਦੀ ਭਾਵਨਾ ਦੇ ਬਿਆਨ ਦੇ ਰਹੇ ਹੋ, ਪਹਿਲਾਂ ਆਪਣੇ ਸਟੇਟ ਦਾ ਦੱਸੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ 1960 ਦੇ ਦਹਾਕੇ 'ਚ ਪੰਜਾਬ ਦੇ ਸਿੱਖਾਂ ਨੂੰ, ਕਿਸਾਨਾਂ ਨੂੰ ਆਵਾਜ਼ ਲਾਈ ਕਿ ਸਾਡੇ ਕੋਲ ਕੱਛ ਦਾ ਇਲਾਕਾ ਗੁਜਰਾਤ ਵਿੱਚ, ਉਹ ਜੰਗਲ ਨੇ, ਉਹਦੇ 'ਚ ਉਸ ਨੂੰ ਤੁਸੀਂ ਆਣ ਕੇ ਉਹ ਵਿਰਾਨ ਪਿਆ ਵਾ, ਉਸ ਨੂੰ ਆਬਾਦ ਕਰੋ। ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਕੱਛ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ, ਖੇਤੀਯੋਗ ਕੀਤਾ। ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ, ਤੁਹਾਨੂੰ ਸਭ ਨੂੰ ਪਤਾ ਵਾ। ਔਰ ਉਹਨਾਂ ਨੇ ਅਪਰੋਚ ਕੀਤਾ ਗੁਜਰਾਤ ਹਾਈ ਕੋਰਟ, ਹਾਈ ਕੋਰਟ ਨੇ ਉਹਨਾਂ ਦੀ ਮਾਲਕੀ ਰਿਸਟੋਰ ਕਰਤੀ। ਬੀਜੇਪੀ ਨੇ ਉਸ ਹੁਕਮ ਦੇ ਖਿਲਾਫ ਐਸਐਲਪੀ ਪਾ ਕੇ ਸੁਪਰੀਮ ਕੋਰਟ ਵਿੱਚ ਫਿਰ ਉਹਨੂੰ ਚੁਣੌਤੀ ਦਿੱਤੀ ਕਿ ਇਹ ਇੱਥੇ ਨਹੀਂ ਰਹਿ ਸਕਦੇ। ਉਹ ਹਲੇ ਕੇਸ ਪੈਂਡਿੰਗ ਹੈ ਸੁਪਰੀਮ ਕੋਰਟ, ਪਤਾ ਨਹੀਂ ਕੀ ਫੈਸਲਾ ਆਵੇਗਾ। ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸਦੀ, ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ, ਉਹਨਾਂ ਦੀ ਮਲਕੀਅਤ ਖਤਮ ਕਰਤੀ, ਜਿਹੜਾ ਉਹਨਾਂ ਨੇ 1960 ਵਿੱਚ ਕੱਛ ਦੇ ਇਲਾਕੇ ਵਿੱਚ ਆਣ ਕੇ ਜ਼ਮੀਨਾਂ ਆਬਾਦ ਕਰਕੇ ਖੇਤੀ ਯੋਗ ਬਣਾਈਆਂ, ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਬਸ ਇਹੀ ਸ਼ੋਰ ਮਚਾਈ ਜਾਂਦੇ ਨੇ। ਤੇ ਸਾਨੂੰ ਹਰ ਵਾਰ ਪੰਜਾਬ ਨੂੰ ਇਸੇ ਨਿਸ਼ਾਨੇ ਤੇ ਲੈਂਦੇ ਨੇ।
ਸਾਨੂੰ ਇੱਕ ਕਿਸਮ ਦਾ ਏਲੀਅਨੇਟ ਕਰਦੇ ਨੇ ਕਿ ਅਸੀਂ ਸ਼ਾਇਦ ਭਾਰਤ ਦੇ ਦੋਖੀ ਹਾਂ। ਨਹੀਂ ਮੇਰੇ ਵੀਰੋ, ਭੈਣੋ, ਭਰਾਓ, ਮੈਂ ਫਿਰ ਰੀਇਟਰੇਟ ਕਰ ਦਿੰਦਾ ਕਿ ਮੈਂ ਜਿਹੜੀ ਗੱਲ ਪ੍ਰੋਪੇਗੇਟ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਹਰਿਆਣਾ, ਰਾਜਸਥਾਨ ਔਰ ਦਿੱਲੀ ਲੈ ਕੇ ਜਾ ਰਿਹਾ ਵਾ, ਤਾਈਓ ਪਿੰਡਾਂ ਵਿੱਚ ਕੋਈ ਨੌਕਰੀ ਸੰਗਰੂਰ 'ਚ। ਔਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਐਂ ਕਰ, ਇਲੈਕਸ਼ਨ ਦੇ ਚੱਲਦੇ ਦੌਰਾਨ ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ ਲੋਕ ਸਭਾ ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ, ਪਿੰਡ ਵਾਈਜ਼, ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ ਹੈ, ਆਪੇ ਪਤਾ ਲੱਗ ਜੂਗਾ। ਔਰ ਦੂਸਰਾ, ਭਗਵੰਤ ਨੇ ਇੱਕ ਬੜਾ ਬੇਤੁਕਾ ਬਿਆਨ ਦਿੱਤਾ ਕਿ ਖਹਿਰਾ ਐਵੇਂ ਬੋਲੀ ਜਾਂਦਾ, ਖਹਿਰਾ ਐਵੇਂ ਕਰੀ ਜਾਂਦਾ, ਤੇ ਸਾਡੇ ਵੀ ਲੋਕ ਕੈਨੇਡਾ, ਅਮਰੀਕਾ ਜਾਂਦੇ ਨੇ। ਬਈ ਕੈਨੇਡਾ, ਅਮਰੀਕਾ ਕੋਈ ਸ਼ਰਤਾਂ ਤੋਂ ਬਗੈਰ ਜਾਣ ਦਿੰਦਾ ਤੁਹਾਨੂੰ? ਉੱਥੋਂ ਦਾ ਸਿਟੀਜ਼ਨ ਬਣਨ ਦਿੰਦਾ ਵਾ? ਸਭ ਤੋਂ ਪਹਿਲਾਂ ਤਾਂ ਸ਼ਰਤ ਇਹੀ ਕਿ ਪਾਸਪੋਰਟ ਚਾਹੀਦਾ, ਵੀਜ਼ਾ ਚਾਹੀਦਾ। ਅਗਰ ਤੁਸੀਂ ਕੈਨੇਡਾ ਦੀ ਪੀਆਰ ਅਪਲਾਈ ਕਰਦੇ ਆ, 3-4 ਸਾਲ, 5 ਸਾਲ ਬਾਅਦ ਤੁਹਾਨੂੰ ਪੀਆਰ ਮਿਲਦੇ, ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ, 15, 20, 25 ਲੱਖ ਰੁਪਇਆ ਖਰਚਣਾ ਪੈਂਦਾ। That is exactly what we are saying ਕਿ ਪਲੀਜ਼ ਪੰਜਾਬ 'ਚ ਗੈਰ ਪੰਜਾਬੀ ਆਓ, ਦੱਬ ਕੇ ਆਓ ਔਰ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਅਸੀਂ ਲਾਅ ਬਣਾਵਾਂਗੇ, ਜਿੱਦਾਂ ਹਿਮਾਚਲ, ਗੁਜਰਾਤ ਔਰ ਉੱਤਰਾਖੰਡ ਨੇ ਬਣਾਇਆ, ਇਹਦੀ ਤਰਜ਼ ਤੇ ਤੁਸੀਂ ਅਪਲਾਈ ਕਰੋ ਪਰਮਿਸ਼ਨ, ਸਾਡੇ ਵੱਲੋਂ ਇੰਡਸਟਰੀ ਲਾਓ, ਸਾਡੇ ਵੱਲੋਂ ਨਾਗਰਿਕ ਬਣੋ, ਸਾਡੇ ਵੱਲੋਂ ਨੌਕਰੀਆਂ ਲਓ। ਪਰ ਜਿਹੜਾ ਰੈਂਡਮਲੀ ਆਈ ਜਾਂਦੇ ਨੇ, ਜਿਹਦਾ ਕੋਈ ਸਾਨੂੰ ਪਤਾ ਹੀ ਨਹੀਂਗਾ ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ, ਕਿਉਂਕਿ ਪੰਜਾਬ ਦੀ ਵਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ। ਪਰ ਇੱਥੇ ਮੈਨੂੰ ਲੱਗਦਾ ਕਿ ਅਗਰ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਰਹੀ ਸਾਡੀ ਉਧਰ ਨੂੰ ਤੇ ਇਧਰੋਂ ਬਾਹਰੋਂ ਸਾਡੇ 'ਚ, ਤਾਂ ਮੇਰੇ ਖਿਆਲ 15-20 ਸਾਲ ਦੇ ਵਿੱਚ ਆ ਤੁਹਾਨੂੰ ਜ਼ੁਬਾਨ ਪੰਜਾਬੀ, ਸਾਡੀ ਪੱਗ, ਸਾਡਾ ਸੱਭਿਆਚਾਰ ਹੌਲੀ ਹੌਲੀ ਮਾਈਨਸ ਹੋ ਜਾਊਗਾ। ਔਰ ਅੰਤ 'ਚ ਮੈਂ ਕਹਿਣਾ ਚਾਹੁੰਦਾ, ਹੁਣ ਤਿੰਨ ਮੁੱਦੇ ਹੋ ਗਏ, ਚਾਰ, ਜਿਹਦੇ 'ਚ ਭਗਵੰਤ ਮਾਨ ਤੇ ਬੀਜੇਪੀ ਦੀ ਇੱਕ ਰਾਏ ਹੈ। ਸਭ ਤੋਂ ਪਹਿਲਾ ਮੁੱਦਾ ਇਹੀ ਆ, ਮੈਂ ਕਹਿੰਦਾ ਕਿ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣਨਾ ਚਾਹੀਦਾ। ਭਗਵੰਤ ਮਾਨ ਕਹਿੰਦਾ ਕਿ ਨਹੀਂ ਬਣਨਾ ਚਾਹੀਦਾ, ਜਿਹੜਾ ਮਰਜ਼ੀ ਆਵੇ, ਸਾਡੀਆਂ ਨੌਕਰੀਆਂ ਲੈਣ। ਸੋ ਜੁਆਇੰਟ ਆਪਰੇਸ਼ਨ ਹੋ ਗਿਆ। ਨੰਬਰ 2, ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ, ਸਾਡੀ ਧਰਤੀ ਅੰਦਰ ਘੁਸ ਕੇ, ਘੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਧਰਤੀ ਤੇ ਇਹਨੇ ਕੁੱਟ ਅਲਾਉ ਕੀਤੀ। ਇਹ ਨੰਬਰ 2 ਜੁਆਇੰਟ ਆਪਰੇਸ਼ਨ ਹੋ ਗਿਆ। ਨੰਬਰ 3, ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਬੀਜੇਪੀ ਸੈਂਟਰਲ ਗਵਰਨਮੈਂਟ ਤੇ ਭਗਵੰਤ ਮਾਨ ਦੇ ਹੁਕਮਾਂ ਨਾਲ ਉਹ ਨਜ਼ਰਬੰਦ ਕੀਤੇ, ਲੈ ਜਾਏ ਗਏ ਅਸਾਮ ਵਿੱਚ। ਇਹ ਜੁਆਇੰਟ ਆਪਰੇਸ਼ਨ ਹੋ ਗਿਆ। ਚੌਥਾ ਮੈਂ ਕਹਿਣਾ ਵਾਂ ਕਿ ਪਾਕਿਸਤਾਨ ਨਾਲ ਸਾਡਾ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸੈਂਟਰਲ ਏਸ਼ੀਆ ਦੀ ਮਾਰਕੀਟਸ ਨੂੰ ਹਿੱਟ ਕੀਤਾ ਜਾ ਸਕੇ, ਇੰਡਸਟਰੀ ਔਰ ਐਗਰੀਕਲਚਰ ਨੂੰ ਪ੍ਰਮੋਟ ਕਰਨਾ ਚਾਹੀਦਾ। ਪਰ ਬੀਜੇਪੀ ਔਰ ਭਗਵੰਤ ਕਹਿੰਦੇ ਨੇ ਕਿ ਬਾਰਡਰ ਨਹੀਂ ਖੁੱਲਣਾ ਚਾਹੀਦਾ। ਇਹਦਾ ਮਤਲਬ ਹੈ ਕਿ ਇਹ ਉਹਨਾਂ ਦੇ ਜੁਆਇੰਟ statement ਹੈ। ਔਰ ਜਦੋਂ ਭਗਵੰਤ ਮਾਨ ਨੇ ਗੱਲ ਚੱਕੀ ਮੇਰੀ ਫਰੀਦਕੋਟ ਤੋਂ 3 ਦਿਨ ਪਹਿਲਾਂ, ਨਾਲ ਹੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਚੱਕ ਲਈ। ਜੋ ਉਹ ਮੇਰੇ ਤੇ ਇਲਜ਼ਾਮ ਲਾਉਂਦਾ, ਉਹੀ ਪ੍ਰਾਈਮ ਮਿਨਿਸਟਰ ਸਾਹਿਬ ਇਲਜ਼ਾਮ ਲਾ ਰਹੇ ਨੇ। ਇੱਥੋਂ ਸਪਸ਼ਟ ਹੋ ਗਿਆ ਕਿ ਇਹ ਪੰਜਾਬ 'ਚ ਰਾਜ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਇਹ ਸਾਡੇ ਨਹੀਂਗੇ ਮੇਰੇ ਵੀਰੋ, ਇਹ ਦਿੱਲੀ ਦੇ ਨਾਲ ਮਿਲੇ ਹੋਏ ਨੇ। ਜੁਆਇੰਟਲੀ ਚਾਰ ਮੁੱਦੇ ਤੁਹਾਨੂੰ ਗਿਣਾਤੇ। ਔਰ ਗੈਰ ਪੰਜਾਬੀਆਂ ਤੇ ਕਾਨੂੰਨ ਬਣਾਉਣ ਤੋਂ ਭਗਵੰਤ ਕਿਉਂ ਭੱਜਦਾ ਹੈ?
ਜਦ ਇਹੀ ਕਾਨੂੰਨ ਬਣਿਆ ਹੋਇਆ ਵਾ ਹਿਮਾਚਲ ਪ੍ਰਦੇਸ਼ ਵਿੱਚ, ਇਹੀ ਕਾਨੂੰਨ ਬਣਿਆ ਹੋਇਆ ਵਾ ਉੱਤਰਾਖੰਡ 'ਚ, ਇਹੀ ਕਾਨੂੰਨ ਬਣਿਆ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟ, ਤਾਂ ਇਹਦੇ 'ਚ ਮੈਂ ਕੀ ਗੁਨਾਹ ਕਰਤਾ, ਕੀ ਗਲਤ ਕਰ ਰਿਹਾ? ਮੈਂ ਤਾਂ ਸਿਰਫ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ, ਆਬਾਦੀ ਦਾ ਸੰਤੁਲਨ ਜਿਹੜਾ ਹਿੱਲ ਰਿਹਾ ਪੰਜਾਬ ਦਾ, ਉਸ ਨੂੰ।